ਫ੍ਰੇਂਡ, ਸਤਿ ਸ਼੍ਰੀ ਅਕਾਲ ਜੀ। ਚਾਹ ਪੀ ਲਓ, ਦੁਪਹਿਰ ਦੀ ਚਾਹ। ਨਹਾਤੇ ਨੂਤੇ ਆ ਤੇ ਸੌਂਦੀ ਸੀਗੀ, ਹੁਣ ਸੌਣ ਨਹੀਂ ਦਿੱਤਾ ਮੁੰਡੇ ਨੇ, ਚਾਹ ਪਿਆਤੀ। ਤੁਸੀਂ ਵੀ ਚਾਹ ਪੀ ਲਓ, ਆ ਜਾਓ। ਤੇ ਖਾਣ ਨੂੰ ਤਾਂ ਦੇ ਦੇ।
ਖਾਣ ਨੂੰ ਲਿਆਣਾ ਜੀ। ਪਾਏ ਛੱਲਾ ਜੇ ਨਾ ਕੱਲਾ ਨਾ ਸੁੱਟ ਜੀ, ਏਅਰਪੋਰਟ ਤੇ ਜਾਂਦੀ।
ਚਾਹ ਪੀ ਲਓ ਫ੍ਰੇਂਡ, ਚਾਹ ਆਪਾਂ ਤਾਂ ਪੀਣ ਲੱਗੇ। ਮੈਨੂੰ ਨੀਂਦ ਆਈ ਜਾਂਦੀ ਸੀਗੀ, ਇਹਨੇ ਠਾਤਾ।
ਤੇ ਹੁਣ ਮੰਮੀ ਨੂੰ ਜੀ ਮੈਂ ਚਾਹ ਬਣਾ ਕੇ ਦਿੱਤੀ ਹੈ ਜੀ।
ਲੜਾਈ ਕਰਦਾ ਫ੍ਰੇਂਡ, ਲੜਾਈ ਕਰਦਾ ਗਾ। ਇਹੋ ਜਿਹੀ ਚਾਹ ਦਾ ਕੀ ਫਾਇਦਾ।
ਮੱਠੀ। ਡਾਲਰਾਂ ਵਾਲੀਏ ਕਿੱਥੇ ਯਾਦ ਰੁਪਈਏ ਕਰਦੇ ਆ। ਹਾਂਜੀ, ਫਿਰ ਤੁਸੀਂ ਦੇਖਿਆ ਫਿਰ ਅੱਜ ਸਾਰਾ ਮੇਰਾ ਬਲੌਗ ਜੀ। ਅੱਜ ਫਿਰ ਮੈਂ ਸਾਰਾ ਕੰਮ ਕੀਤਾ ਘਰ ਦਾ। ਬੋਲ ਕੋਈ।
ਚਾਹ ਨੂੰ ਮੇਰਾ ਜੀ ਕਰੀ ਜਾਂਦਾ ਸੀਗਾ, ਚਾਹ ਮਿਲ ਗਈ।
ਚਾਹ ਮੈਂ ਬਣਾ ਕੇ ਲੈ ਕੇ ਆਇਆ ਜੀ। ਚਾਹ ਤੁਸੀਂ ਪੀਣੀ ਆ ਤਾਂ ਦੱਸਿਓ ਮੈਨੂੰ।
ਠੀਕ ਆ ਫ੍ਰੇਂਡ, ਤੁਸੀਂ ਮੱਠੀ ਖਾਈ ਜਾਂਦੀ ਮੈਂ। ਇਧਰੋਂ ਲੱਕ ਜਿਹੜਾ ਚਾਹ ਦਾ ਗਲਾਸ ਆ।
ਹੋਰ ਫਿਰ ਤੁਸੀਂ ਦੱਸੋ, ਸਾਰੇ ਜਣੇ ਠੀਕ ਹੋ ਜੀ? ਤੁਸੀਂ ਸਾਰੇ ਜਣੇ ਕਮੈਂਟ 'ਚ ਪੁੱਛ ਰਹੇ ਸੀਗੇ ਆ, ਅੱਜ ਜਿਹੜਾ ਅਸੀਂ ਬਲੌਗ ਪਾਇਆ, ਕਹਿੰਦੇ ਘਰ ਦਾ ਕੰਮ ਬੱਬੂ ਕਰੀ ਜਾਂਦਾ, ਕਹਿੰਦੇ ਕੋਈ ਵੱਡੀ ਸਿਸਟਰ ਹੈ ਨਹੀਂ ਗੀ। ਛੋਟੀ ਹੈ ਜੀ ਮੇਰੀ ਭੈਣ ਹਲੇ, 7 ਈਅਰ ਦੀ ਆ।
ਪੰਜਾਬੀ ਚ ਦੱਸ ਦੇ।
7 ਸਾਲ ਦੀ ਹੈ ਜੀ।
7 ਕੁ ਸਾਲ ਦੀ ਹੈ ਜੀ, ਛੋਟੀ ਆ ਵਿਚਾਰੀ, ਪੜ੍ਹਦੀ ਹੈ ਸਕੂਲ। ਤੇ ਮੈਂ ਵੱਡੀ ਆ ਸਾਰਿਆਂ ਚੋਂ, ਬੋਡਲ ਕੱਟੀ। ਹੋ ਕੀ ਹੋ ਗਿਆ?
ਹੋਰ ਤੁਸੀਂ ਦੱਸੋ ਜੀ।
ਠੀਕ ਹੋ ਤੁਸੀਂ ਫ੍ਰੇਂਡ? ਤੇ ਦਵਾਈ ਬੂਟੀ ਦੱਸ ਦਿਓ ਮੈਨੂੰ, ਮੈਂ ਕੀ ਲਵਾਂ, ਮੇਰਾ ਤਾਂ ਬਾਹਲਾ ਬੁਰਾ ਹਾਲ ਆ। ਨੀਂਦ ਆਉਂਦੀ ਸੀਗੀ, ਹੁਣ ਇਹਨੇ ਠਾਤਾ, ਕਹਿੰਦਾ ਚਾਹ ਪੀ ਲਾ। ਅੱਜ ਚਾਹ ਸਵਾਦ ਆ।
ਬੋਲ।
ਹੁਣ ਤੂੰ ਬੋਲ।
ਬੋਲ ਉਧਰ।
ਮੈਂ ਤਾਂ ਬੋਲੀ ਜਾਂਦੀ ਰਹਿੰਦੀ।
ਤੁਹਾਡੀ ਆਪਣੀ Kirna bathinda ਜੀ ਪੈਂਚਰ ਹੋਈ ਪਈ ਹੈ। ਬੋਲਣ ਵਾਲੀ ਬੈਟਰੀ ਅੱਜ ਡਾਊਨ ਆ।
ਫਰੈਂਡ, ਸੱਟ ਲੱਗੀ ਹੋਈ ਆ ਸਿਰ 'ਚ, ਨਾਲ ਤੁਹਾਨੂੰ ਪਤਾ ਹੀ ਮੂੰਹ ਸੁੱਜਿਆ ਪਿਆ ਮੇਰਾ। ਜ਼ਿਆਦਾ ਨਹੀਂ ਬੋਲਿਆ ਜਾਂਦਾ, ਤੁਹਾਨੂੰ ਪਤਾ ਹੀ ਹੈ ਨਾ।
ਹੋਰ ਸਾਰੇ ਜਾਣੇ ਤੁਸੀਂ ਵਧੀਆ ਜੀ?
ਪੋਜ ਬਣਾਉਂਦੀ ਆ ਫਰੈਂਡ ਮੈਂ, ਸੋਹਣੀ ਲੱਗਦੀ ਆ। ਐਵੇਂ ਫਰੈਂਡ ਵੇ। इन आँखों की मस्ती के ਮਸਤਾਨੇ ਹਜ਼ਾਰੋਂ ਹੈ। ਤੇ ਹੁਣ ਆਪਣਾ ਜੀ ਕੀ ਕਹਿੰਦੇ ਹੈਗੇ, ਸੌਂਗ ਆ ਰਿਹਾ ਮੇਰਾ, ਕੁੱਕੇ ਕੇ ਫਿੱਟ ਗਾਲੀ ਦਾ ਮੁੰਡਾ ਕਰ ਰਿਹਾਗਾ। ਕੀ ਸੀ ਉਹਨਾਂ ਸੌਂਗ ਦਾ ਨਾਂ ਉਹਨਾਂ ਦੇ ਉਹਦਾ?
ਸਟੂਡੀਓ ਦਾ ਨਾਮ ਮੈਨੂੰ ਪਤਾ।
ਸਟੂਡੀਓ ਦਾ ਨਾਮ ਮੈਂ ਭੁੱਲ ਗਈ ਵੈਸੇ ਤਾਂ, ਤੇ ਕੋਈ ਨਾ ਮੈਂ ਦੱਸੂਗੀ ਸਟੂਡੀਓ ਦਾ ਨਾਮ ਵੀ। ਆਪਾਂ ਥੋੜਾ ਜਿਹਾ ਗਾਣੇ ਦੀ ਹਜੇ ਰਿਹਰਸਲ ਕਰਨੀ ਆ, ਕੀਤੀ ਨਹੀਂ। ਤੇ ਆਪਾਂ ਤੁਹਾਨੂੰ ਗਾਣਾ ਸੁਣਾਇਆ ਕਰਾਂਗੇ, ਤੁਸੀਂ ਗਾਣਾ ਮੇਰਾ ਸੁਣਿਆ ਕਰਿਓ। ਗਾਣਾ ਆਪਣਾ ਘੈਂਟ ਹੀ ਹੁੰਦਾ ਫਰੈਂਡ। ਮੇਰੇ ਜਿਹੜੇ ਗਲੇ ਦੇ ਵਿੱਚ ਨਾ ਸੁਰ ਘੁੱਟ ਘੁੱਟ ਕੇ ਵਾਹੇ ਹੋਏ ਆ, ਸਾਡੇ ਘਰਦਿਆਂ ਨੇ ਘੁੱਟ ਘੁੱਟ ਕੇ ਸੁਰ ਵਾਹੇ ਹੋਏ ਆ, ਤੇ ਸੁਰ ਤਾਲ ਆ, ਬਹੁਤ ਵਧੀਆ ਆਪਣਾ ਗਲਾ ਗਾ। ਤੇ ਤੁਹਾਨੂੰ ਮੈਂ ਗਾਣਾ ਸੁਣਾਉਣੀ ਆ ਇੱਕ। ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਹਾਲ ਦਿਲ ਦਾ ਸੁਣਾਉਣਾ ਸਾਰਾ ਖੋਲ ਕੇ ਵੇ, ਮੈਂ ਤਾਂ ਮੇਰੇ ਚਿੱਤ ਚੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜੇ ਮੈਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਕੱਦ ਖਤਾਂ ਦੀ ਪਟਾਰੀ ਅੱਗੇ ਬਹਿ ਗਿਆ ਵੇ, ਨਾਲੇ ਤਸਵੀਰਾਂ ਸਾਰੀਆਂ। ਮੈਂ ਤਾਂ ਲੁੱਟਿਆ ਗਿਆ ਨੀ ਇਹ ਆ ਕੇ ਤੇ ਚੰਦਰੇ ਨੇ ਧਾਹਾਂ ਮਾਰੀਆਂ। ਮੈਂ ਵੀ ਖੜ ਗਈ ਮਿੱਟੀ ਦਾ ਬੁੱਤ ਬਣ ਕੇ ਵੇ, ਤੱਕ ਇਸ਼ਕੇ ਦੀ ਲੋੜ ਨੂੰ।
ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਉਹਦੇ ਸਮਝੋ ਝੋਲੀ ਚ ਰੋਣਾ ਪੈ ਗਿਆ ਵੇ ਜਿਸ ਨੇ ਪਿਆਰ ਕਰਿਆ। ਜਿਵੇਂ ਬੱਕਰਾ ਕਸਾਈ ਕੋਲੇ ਹਾਣੀਆਂ ਵੇ ਅੱਜ ਨਹੀਂ ਤਾਂ ਕੱਲ੍ਹ ਮਰਿਆ। ਜਿਵੇਂ ਬੱਕਰਾ ਕਸਾਈ ਕੋਲੇ ਹਾਣੀਆਂ ਵੇ ਅੱਜ ਨਹੀਂ ਤਾਂ ਕੱਲ੍ਹ ਮਰਿਆ। ਵੇਲ ਫੁੱਲਾਂ ਦੀ ਹਰੇਕ ਘਰੇ ਲਾਉਂਦਾ ਵੇ ਲਾਵੇ ਨਾ ਕੰਡਿਆਂ ਦੇ ਥੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਵੇ ਮਾਹੀ ਚਾਹੁੰਦਾ ਕਿਸੇ ਹੋਰ। ਫ੍ਰੇਂਡ, ਅਜੇ ਰਿਹਰਸਲ ਨਹੀਂ ਕੀਤੀ, ਰਿਹਰਸਲ ਕਰਾਂਗੇ ਨਾ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਵੀ ਗਾਣਾ ਕਿੱਡਾ ਕੁ ਸੋਹਣਾ ਸੀਗਾ। ਅਜੇ ਮੈਂ ਯਾਦ ਯੂਦ, ਮੈਨੂੰ ਗਾਣੇ ਤਾਂ ਬਹੁਤ ਆਉਂਦੇ ਆ ਫ੍ਰੇਂਡ, ਪਰ ਮੈਂ ਘੱਟ ਹੀ ਉਹ ਧਿਆਨ ਦਿੰਦੀ ਆ ਇਹਨਾਂ ਚੀਜ਼ਾਂ ਬਾਰੇ। ਤੇ ਹੁਣ ਮੇਰਾ ਇਰਾਦਾ ਹੈਗਾ ਵੀ ਆਪਾਂ ਗਾਣਾ ਕਰੀਏ ਹਨਾ, ਕੋਈ ਨਾ ਕੋਈ, ਥੋੜ੍ਹਾ ਸਰੀਰ ਸੈੱਟ ਹੋਣ ਦੇ, ਗਾਣਾ ਫਿਰ ਤੁਹਾਨੂੰ ਗਾਇਆ ਕਰਾਂਗੇ ਆਪਾਂ। ਗੱਲ ਗੱਲ ਤੇ ਕਰਦਾ ਸ਼ੱਕ ਬੜਾ, ਤੇਰਾ ਮੂੰਹ ਪਹਿਲਾਂ ਹੀ ਦਿਸਦਾ, ਤੇਰਾ ਮੂੰਹ ਪਹਿਲਾਂ ਹੀ ਦਿਸਦਾ, ਤੂੰ ਪੂਰੀ ਪਾ ਨਹੀਂ ਸਕਦਾ ਵੇ। ਭਰਮਾਂ ਦਿਆ ਪੱਟਿਆ ਯਾਰਾ ਤੂੰ ਤੋੜ ਨਿਭਾ ਨਹੀਂ ਸਕਦਾ ਵੇ। ਭਰਮਾਂ ਦਿਆ ਪੱਟਿਆ ਯਾਰਾ ਤੂੰ ਤੋੜ ਨਿਭਾ ਨਹੀਂ ਸਕਦਾ ਵੇ। ਇਹ ਦੁਨੀਆਦਾਰੀ ਗਲੀ ਮੋੜ ਤੋਂ ਲੰਘਣਾ ਪੈਂਦਾ ਵੇ। ਤੇਰੇ ਤਾਂ ਦਿਲ ਵਿੱਚ ਹਰਦਮ ਇਹੀ ਧੜਕੂ ਰਹਿੰਦਾ ਵੇ। ਅੱਖਾਂ ਤੇ ਪੱਟੀ ਬੰਨ੍ਹ ਕੋਈ, ਅੱਖਾਂ ਤੇ ਪੱਟੀ ਬੰਨ੍ਹ ਕੋਈ ਟਾਈਮ ਟਪਾ ਨਹੀਂ ਸਕਦਾ ਵੇ। ਭਰਮਾਂ ਦਿਆ ਪੱਟਿਆ ਯਾਰਾ ਤੂੰ ਤੋੜ ਨਿਭਾ ਨਹੀਂ ਸਕਦਾ ਵੇ। ਭਰਮਾਂ ਦਿਆ ਪੱਟਿਆ ਯਾਰਾ ਤੂੰ ਤੋੜ ਨਿਭਾ ਨਹੀਂ ਸਕਦਾ ਵੇ। ਇਹ ਛੱਕ ਮਛੱਕੀ ਪਿਆਰ ਸ਼ਾਇਦ ਤੈਨੂੰ ਰਾਸ ਨਹੀਂ ਆਉਣਾ ਵੇ। ਆ ਕੋਈ ਵਾਲਿਆ ਫਾਇਦਾ ਕੀ ਮਗਰੋਂ ਪਛਤਾਉਣਾ ਵੇ। ਹੁੰਦੀ ਸਭ ਨੂੰ ਆਣ ਪਿਆਰੀ, ਸਭ ਨੂੰ ਆਣ ਪਿਆਰੀ, ਕੋਈ ਦਾਗ ਲਵਾ ਨਹੀਂ ਸਕਦਾ ਵੇ। ਭਰਮਾਂ ਦਿਆ ਪੱਟਿਆ ਯਾਰਾ ਤੂੰ ਤੋੜ ਨਿਭਾ ਨਹੀਂ ਸਕਦਾ ਵੇ। ਭਰਮਾਂ ਦਿਆ ਪੱਟਿਆ ਯਾਰਾ ਤੂੰ ਤੋੜ ਨਿਭਾ ਨਹੀਂ ਸਕਦਾ ਵੇ। ਸੋਹਣਾ ਮਾਪਿਆਂ ਨੇ ਲੱਭ ਦਿੱਤਾ ਵਰ ਵੇ, ਸੋਹਣਾ ਮਾਪਿਆਂ ਨੇ ਲੱਭ ਦਿੱਤਾ ਵਰ ਵੇ, ਚੰਗੇ ਚਾਵਾਂ ਨਾਲ ਵਿਆਹ ਦਿੱਤਾ ਕਰ ਵੇ। ਸੋਹਣਾ ਮਾਪਿਆਂ ਨੇ ਲੱਭ ਦਿੱਤਾ ਵਰ ਵੇ, ਚੰਗੇ ਚਾਵਾਂ ਨਾਲ ਵਿਆਹ ਦਿੱਤਾ ਕਰ ਵੇ। ਰੱਖ ਸੀਨੇ ਤੇ ਪੱਥਰ ਲਈ ਜਰ ਵੇ, ਰੱਖ ਸੀਨੇ ਤੇ ਪੱਥਰ ਲਈ ਜਰ ਵੇ, ਚੌੜ ਨਾ ਬਣਾਈ ਪਿਆਰ ਦੀ। ਪਿੱਛਾ ਕਰੀ ਨਾ ਸੋਹਣਿਆ ਯਾਰਾ, ਮੈਂ ਹੋ ਗਈ ਹੁਣ ਘਰ ਬਾਰ ਦੀ। ਪਿੱਛਾ ਕਰੀ ਨਾ ਸੋਹਣਿਆ ਯਾਰਾ, ਮੈਂ ਹੋ ਗਈ ਹੁਣ ਘਰ ਬਾਰ ਦੀ।
ਕੁੱਲੀ 'ਚ ਭਾਵੇਂ ਕੱਖ ਨਾ ਰਹੇ, ਉਹ ਗਾਣਾ।
ਨਿੱਤ ਪੀ ਕੇ ਸ਼ਰਾਬਾਂ ਜਾਉਣ ਜੋਗਿਆ, ਨਿੱਤ ਪੀ ਕੇ ਸ਼ਰਾਬਾਂ ਜਾਉਣ ਜੋਗਿਆ, ਕਰਦਾ ਨਾ ਰਹੀ ਹਿੰਡ ਵੇ। ਸ਼ੁਰੂ ਕਰਦੀ ਨਾ ਗੇੜੇ ਕੀਤੇ ਮਾਰਨੇ ਮੇਰੇ ਸਹੁਰਿਆਂ ਦੇ ਪਿੰਡ ਵੇ। ਮਿੱਟੀ ਪੱਟਦੀ ਨਾ ਮੇਰੀ ਨਾਲੇ ਆਪਦੀ, ਮਿੱਟੀ ਪੱਟਦੀ ਨਾ ਮੇਰੀ ਨਾਲੇ ਆਪਦੀ ਵੇ, ਆਹੀ ਚਿੰਤਾ ਹੈ ਮਾਰਦੀ। ਪਿੱਛਾ ਕਰੀ ਨਾ ਸੋਹਣਿਆ ਯਾਰਾ, ਮੈਂ ਹੋ ਗਈ ਹੁਣ ਘਰ ਬਾਰ ਦੀ। ਪਿੱਛਾ ਕਰੀ ਨਾ ਸੋਹਣਿਆ ਯਾਰਾ, ਮੈਂ ਹੋ ਗਈ ਹੁਣ ਘਰ ਬਾਰ ਦੀ। ਫਰੈਂਡ, ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਮੇਰਾ ਗਾਣਾ ਕਿੱਦਾਂ ਦਾ ਲੱਗਿਆ। ਤੇ ਮੇਰਾ ਤਾਂ ਨਹੀਂ, ਇਹ ਗਾਣਾ ਤਾਂ ਬਾਈ ਲਵ ਵੀਰੇ ਦਾ, ਮੈਂ ਤਾਂ ਉਹੀ ਕਹਿ ਦਿੰਦੀ ਹਾਂ ਮੇਰਾ ਗਾਣਾ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰਿਓ।
ਬਾਕੀ ਤੁਸੀਂ ਕਹਿ ਰਹੇ ਹੋ ਵੀ ਮੁੰਡੇ ਨੂੰ ਖਵਾਇਆ ਪਿਆ ਕਰੋ ਜੀ, ਮੈਂ ਖਾਣਾ ਤਾਂ ਬਹੁਤਾ ਇੱਧਰ ਲੱਗਦਾ ਜਾ ਕੇ।
ਤੇ ਮੈਨੂੰ ਤਾਂ ਫਰੈਂਡ ਸੁੱਕੀਆਂ ਰੋਟੀਆਂ ਹੀ ਲੱਗੀ ਜਾਂਦੀਆਂ, ਮੈਂ ਤਾਂ ਚਟਨੀ ਨਾਲ ਰੋਟੀ ਖਾ ਲਾਂ, ਮੈਨੂੰ ਤਾਂ ਉਹ ਵੀ ਲੱਗ ਜਾਂਦੀ ਆ। ਬਾਕੀ ਖਾਣ ਪੀਣ ਦਾ ਤੇ ਇਹਦੇ ਇਹ ਖਾਵੇ ਭਰਾਵਾ, ਹੁਣ ਮੈਂ ਕਿਹੜਾ ਇਹਦੇ ਮੂੰਹ 'ਚ ਬੁਰਕੀਆਂ ਪਾਉਣੀਆਂ। ਮੁੱਛ ਫੁੱਟ ਗੱਭਰੂ ਆ, ਠੀਕ ਆ ਪੁੱਤ ਮੇਰਾ, ਤੇ ਖਾਵੇ ਪੀਵੇ। ਹੁਣ ਮੈਂ ਤਾਂ ਛੋਟੇ ਹੁੰਦੇ ਨੂੰ ਪਾਲਣਾ ਸੀ, ਪਾਲਤਾ, ਹੁਣ ਤਾਂ ਇਹਦਾ ਹੱਕ ਬਣਦਾ ਮੇਰੀ ਸੇਵਾ ਕਰਨ ਦਾ। ਤੇ ਮੈਂ ਇਹਨੂੰ ਕਿਹਾ ਫਰੈਂਡ ਹੁਣ, ਮੈਂ ਕਿਹਾ ਮੇਰੇ ਗੋਡੇ ਤੇ ਮਾੜਾ ਜਿਹਾ ਤੇਲ ਮਲ ਦੇ ਪੁੱਤ ਬਣ ਕੇ। ਕਹਿੰਦਾ ਖੜ ਜਾ ਕਰਾਂ ਹੁਣ ਮਲ ਦੇ, ਕਹਿੰਦਾ ਤੇਰੇ ਤੇਲ ਆ, ਸਿੱਧਾ ਹੀ ਬੋਲਿਆ ਫਰੈਂਡ ਮੈਨੂੰ। ਤੇ ਚਲੋ ਕੋਈ ਗੱਲ ਨਹੀਂ, ਜਿਉਂਦਾ ਵੱਸਦਾ ਰਵੇ, ਜਵਾਨੀਆਂ ਮਾਣੇ, ਬਹੁਤ ਕੁਛ ਬਣਾਤਾ ਇਹਨੂੰ ਮੈਂ, ਤੇ ਅੱਗੇ ਆਪ ਹੀ ਬਣਾਵੇ ਇਹ ਆਪਦਾ। ਤੇ Kirna ਦੀ ਤਾਂ ਉਹ ਗੱਲ ਆ, ਭੁੱਖੇ ਮਰਦੇ ਨਹੀਂ, ਧੰਨ ਜੁੜਦਾ ਨਹੀਂ, ਠੀਕ ਆ, ਪੀਪੇ ਚ ਆਟਾ ਨਹੀਂ, ਕਿਸੇ ਗੱਲ ਦਾ ਘਾਟਾ ਨਹੀਂ। ਤੇ ਲਿਆ ਦੇਗਾ ਤਾਂ ਮੋ ਦੂੰਗੀ, ਨਹੀਂ ਤਵਾ ਪਰਾਤ ਲੁਕੋ ਦੂੰਗੀ। ਠੀਕ ਹੈ ਜੀ, ਆਪਣੇ ਕੋਲ ਤਾਂ ਗੱਲਾਂ ਹੈਗੀਆਂ ਦੋ ਭਰਾਵੋ। ਤੇ ਜਿੰਨਾ ਚਿਰ ਮੈਂ ਸਹੀ ਨਹੀਂ ਹੁੰਦੀ, ਤੁਸੀਂ ਸਾਰੇ ਜਾਣੇ ਦੁਆ ਕਰੋ ਵੀ Kirna ਸਹੀ ਹੋ ਜੇ। ਊਂ ਹੀ ਸੁੱਜੀ ਜਾਂਦੇ ਆ ਪੈਰ ਪੂਰ ਜੇ। ਤੇ ਨੀਂਦ ਆਈ ਜਾਂਦੀ ਸੀਗੀ, ਇਹ ਮੈਨੂੰ ਕਹਿੰਦਾ ਮੰਮੀ 2 ਮਿੰਟ ਬਹਿ ਜਾ, ਕਹਿੰਦਾ ਨੀਂਦ ਨੂੰ ਕੀ ਆ। ਤੇ ਚਲੋ ਫਰੈਂਡ ਫਿਰ
ਨਾਲੇ ਕਮੈਂਟ ਕਰਕੇ ਦੱਸਿਓ ਜੀ, Kirna ਦਾ ਮੁੰਡਾ ਸੋਹਣਾ ਕਿ ਨਹੀਂ?
ਤੇ ਮੇਰੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ ਮੈਨੂੰ। ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਬਾਈ ਬਣ ਕੇ, ਅਤੇ ਆਪਦੇ ਰਿਸ਼ਤੇਦਾਰ ਭੈਣ ਭਰਾ ਤੱਕ ਵੀ ਪਹੁੰਚਾ ਦਿਆ ਕਰੋ ਵੀ ਦੇਖੋ Kirna bathinda. ਤੇ ਆਪਣਾ ਬਲੌਗ ਵਧੀਆ ਹੁੰਦਾ ਬਾਈ, ਆਪਾਂ ਨੂੰ ਤਾਂ ਗਾਣੇ ਗੂਣੇ ਦਾ ਸ਼ੌਂਕ ਹੈ ਗਾਉਣ ਦਾ। ਤੇ ਇੱਕ ਬਾਈ ਗੁਲਾਬ ਸਿੱਧੂ ਦਾ ਗਾਣਾ ਗਾਉਂਦੀ ਆ। ਲੋਕਾਂ ਦੀ ਨਜ਼ਰ ਬੁਰੀ ਐ, ਟਿੱਕੇ ਨਾਲ ਸਰਨਾ ਨੀ, ਟਿੱਕੇ ਨਾਲ ਸਰਨਾ ਨੀ, ਰੱਬ ਜਾਣੇ ਕੌਣ ਕੁੜੀ ਐ। ਲੋਕਾਂ ਦੀ ਨਜ਼ਰ ਬੁਰੀ ਐ, ਟਿੱਕੇ ਨਾਲ ਸਰਨਾ ਨੀ, ਟਿੱਕੇ ਨਾਲ ਸਰਨਾ ਨੀ, ਰੱਬ ਜਾਣੇ ਕੌਣ ਕੁੜੀ ਐ। ਮੈਂ ਵੈਲੀਆਂ ਨੂੰ ਦੇਵਾਂ ਟਿਊਸ਼ਨਾਂ, ਭਰਦਾ ਨਾ ਚੌਂਕੀ ਕਿਸੇ ਨਾਰ ਦੀ, ਕੱਲ੍ਹ ਬਾਰੇ ਰੱਬ ਜਾਣਦਾ। ਅੱਜ ਤਾਂ ਚੜ੍ਹਾਈ ਫੁੱਲ Kirna ਦੀ, ਕੱਲ੍ਹ ਬਾਰੇ ਰੱਬ ਜਾਣਦਾ। ਅੱਜ ਤਾਂ ਚੜ੍ਹਾਈ ਫੁੱਲ ਯਾਰ ਦੀ, ਕੱਲ੍ਹ ਬਾਰੇ ਰੱਬ ਜਾਣਦਾ। ਬਾਈ ਗੁਲਾਬ ਸਿੱਧੂ ਦੇ ਗਾਣੇ ਬਹੁਤ ਸੋਹਣੇ ਆ, ਬਾਈ ਸਿੱਧੂ ਮੂਸੇ ਵਾਲੇ ਵਾਂਗੂ ਆ ਬਾਈ ਦੇ। ਤੇ ਆਪਣਾ ਤਾਂ ਵਿਚਾਰਾ ਛੋਟਾ ਭਰਾ ਹੈਗਾ, ਚਲੋ ਪਰਮਾਤਮਾ ਉਹਨੂੰ ਲੰਮੀਆਂ ਉਮਰਾਂ ਬਖਸ਼ੇ। ਬਾਈ ਦੀ ਆਵਾਜ਼ ਬੜੀ ਘੈਂਟ ਹੈ, ਪਰ ਮੈਨੂੰ ਇੱਕ ਬਾਈ ਦਾ ਗਾਣਾ ਵਧੀਆ ਲੱਗਿਆ। ਉਹ ਕਿਹੜੀ ਨਖਰੋ ਫਿਰੇ ਫਰਾਕ ਚ ਬਾਜ ਨੇ ਚੁਗਦੇ ਚੋਗਾ, ਬੜੇ ਪੜ੍ਹੇ ਇਤਿਹਾਸ ਮੈਂ ਹੁਸਨ ਨੀ ਛੱਡਦਾ ਕਾਸੇ ਜੋਗਾ, ਜੋਗੀਆਂ ਉੱਤੇ ਕੰਮ ਨਹੀਂ ਕਰਦੇ ਇਲਮ ਤੇਰੇ ਜੋ ਜਾਦੂ ਦੇ। ਉਹ ਮੈਨੂੰ ਗਾਣਾ ਆਉਂਦਾ ਨਹੀਂ ਵੈਸੇ, ਮੈਂ ਲਾਈਵ ਜਿਹਾ ਦੇਖਿਆ ਉਹਦੇ ਨਾਲ। ਬਾਈ ਬਲਕਾਰ ਅਣਖੀਲੇ ਦੀ ਕੁੜੀ ਨੇ ਗਾਇਆ, ਉਹ ਬਾਈ ਨੇ, ਉਹ ਬਾਈ ਕੁੜੀ ਨੇ ਉਹਦੇ ਨਾਲ, ਤੇ ਬਹੁਤ ਸੋਹਣਾ ਗਾਇਆ ਬਾਈ ਨੇ। ਤੇ ਬਹੁਤ ਸੋਹਣਾ ਉੱਥੇ ਬਾਈ ਬਲਕਾਰ ਅਣਖੀਲਾ ਵੀ ਸੀ, ਮਨਜਿੰਦਰ ਜੀ ਵੀ ਸੀਗੇ ਤੇ ਬਾਈ ਗੁਲਾਬ ਸਿੱਧੂ ਸੀਗਾ। ਬੜਾ ਸੋਹਣਾ, ਮੈਂ ਉਹ ਫੇਸਬੁੱਕ ਤੇ ਦੇਖਿਆ, ਮੈਨੂੰ ਬਹੁਤ ਘੈਂਟ ਲੱਗਿਆ ਗੱਲਬਾਤ ਉਹ। ਬੜਾ ਸੋਹਣਾ, ਬਾਈ ਦੀ ਆਵਾਜ਼ ਬਹੁਤ ਘੈਂਟ ਆ। ਤੇ ਚਲੋ ਠੀਕ ਆ ਫ੍ਰੈਂਡ, ਸਤਿ ਸ੍ਰੀ ਅਕਾਲ।
ਜੀ।
ਲਾਈਕ, ਕਮੈਂਟ, ਸ਼ੇਅਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ ਨੂੰ। ਬਾਏ।